ਪਿਛਲੇ ਦਿਨਾਂ 'ਚ ਸਤਾਈ ਅਠਾਈ ਜਨਵਰੀ ਨੂੰ ਇੰਟਰਨੈਸ਼ਨਲ ਲਾਇਨਸ ਕਲੱਬ ਵੱਲੋਂ ਇੱਕ ਐਗਜ਼ੀਬਿਸ਼ਨ ਉੱਥੇ ਲਗਾਈ ਗਈ ਬੰਬੇ ਵਿੱਚ, ਜਿਹਦਾ ਨਾਮ ਗਿਵ ਕਨਕਲੇਵ ਸੀ, ਗਿਵ ਕਨਕਲੇਵ ਐਕਸਪੋ। ਉਹਦੇ ਵਿੱਚ ਕਾਫੀ ਸਟਾਲਾਂ ਲਾਈਆਂ ਉਹਨਾਂ ਨੇ। ਜੀਓ ਕਨਵੈਨਸ਼ਨ ਸੈਂਟਰ ਦੇ ਵਿੱਚ ਉਹਨਾਂ ਨੇ ਅਰੇਂਜਮੈਂਟ ਕੀਤਾ ਸੀਗਾ ਔਰ ਉਹਦੇ ਵਿੱਚ ਜਿਹੜੀ ਸਟਾਲ ਸੀ ਉਹ ਥ੍ਰੀ ਮੀਟਰ ਸਕੁਅਰ ਸੀਗੀ। ਉਹਦਾ ਰੇਟ ਸੀਗਾ ਇੱਕ ਲੱਖ ਤੀਹ ਹਜ਼ਾਰ ਰੁਪਇਆ ਪਲੱਸ ਟੈਕਸਿਸ। ਜਿਹੜੀਆਂ ਬਹੁਤੀਆਂ ਸੀਗੀਆਂ ਸਟਾਲਾਂ ਉਹ ਲਾਇਨਸ ਕਲੱਬ ਵਾਲਿਆਂ ਦੀਆਂ ਸੀਗੀਆਂ, ਕੁਛ ਕਾਰਪੋਰੇਟ ਵਾਲਿਆਂ ਦੀਆਂ ਸੀਗੀਆਂ ਅਤੇ ਵੀਹ ਐਨ ਜੀ ਓ ਇਨਵਾਈਟ ਕੀਤੇ ਸੀ ਉਹਨਾਂ ਚੋਂ, ਜਿਨ੍ਹਾਂ ਚੋਂ ਪਿੰਗਲਵਾੜੇ ਸੰਸਥਾ ਨੂੰ ਵੀ ਇਨਵਾਈਟ ਕੀਤਾ ਸੀ। ਉੱਥੋਂ ਦੇ ਜਿਹੜੇ ਵਾਈਸ ਚੇਅਰ ਵਾਈਸ ਪ੍ਰੈਜ਼ੀਡੈਂਟ ਸੀ ਇੰਟਰਨੈਸ਼ਨਲ ਲਾਇਨਸ ਕਲੱਬ ਦੇ ਅਰਵਿੰਦਰਪਾਲ ਸਿੰਘ, ਉਹਨਾਂ ਨੇ ਕਾਫੀ ਇੰਟਰਸਟ ਲਿੱਤਾ ਅਤੇ ਉਹ ਅਸੀਂ ਤਾਂ ਪਹਿਲਾਂ ਸੋਚ ਰਹੇ ਸੀ ਵੀ ਇੰਨੇ ਪੈਸੇ ਖਰਚ ਕੇ ਜਾਣਾ, ਉਹ ਕਹਿੰਦੇ ਨਹੀਂ ਤੁਹਾਨੂੰ ਕੰਪਲੀਮੈਂਟਰੀ ਦੇਵਾਂਗੇ। ਮੈਂ ਕਿਹਾ ਇੱਕ ਨਾਲ ਤਾਂ ਸਾਡਾ ਸਰਨਾ ਨਹੀਂ, ਕਿਉਂਕਿ ਸਾਡੀਆਂ ਐਕਟੀਵਿਟੀਜ਼ ਬਹੁਤ ਹੈ, ਇੱਕ ਦੇ ਵਿੱਚ ਤਾਂ ਆਉਣੀਆਂ ਨਹੀਂ ਹੈਗੀਆਂ, ਅਤੇ ਦੋ ਜਾਂ ਦਿਓ, ਦੋ ਤਿੰਨ ਦਿਓ। ਕਹਿੰਦੇ ਫਿਰ ਤੁਹਾਨੂੰ ਚਾਰ ਲੈਣੀਆਂ ਪੈਣਗੀਆਂ। ਮੈਂ ਚਲੋ ਤੁਸੀਂ ਦੋ ਕੰਪਲੀ ਕਹਿੰਦੇ ਮੈਂ ਦੋ ਕੰਪਲੀਮੈਂਟਰੀ ਕਰ ਦਾਂਗਾ ਅਤੇ ਦੋ ਦੇ ਤੁਸੀਂ ਪੈਸੇ ਦੇ ਦਿਓ। ਮੈਂ ਚਲੋ ਮੰਨ ਲਈ ਗੱਲ। ਫਿਰ ਅਸੀਂ ਤਿਆਰੀ ਸ਼ੁਰੂ ਕਰ ਦਿੱਤੀ। ਪਿੰਗਲਵਾੜਾ ਸੰਸਥਾ ਨੇ ਇਹ ਮਨ 'ਚ ਸੋਚਿਆ ਵੀ ਇੰਟਰਨੈਸ਼ਨਲ ਲੈਵਲ ਦੇ ਲਾਇਨਸ ਕਲੱਬ ਨੇ ਅਤੇ ਸਾਰੀ ਦੁਨੀਆ ਤੋਂ ਆਉਣੇ ਨੇ ਲੋਕ, ਇਹ ਸਾਡੀ ਜਿਹੜੀ ਐਗਜ਼ੀਬਿਸ਼ਨ ਹੈ ਬਹੁਤ ਵਧੀਆ ਹੋਣੀ ਚਾਹੀਦੀ ਹੈ। ਕਿਹੜੇ ਕਿਹੜੇ ਤਰੀਕੇ ਨਾਲ ਅਸੀਂ ਜਿਹੜੀਆਂ ਨੇ ਆਪਣੀਆਂ ਐਕਟੀਵਿਟੀਜ਼ ਲੋਕਾਂ ਨੂੰ ਦੱਸ ਸਕਾਂਗੇ ਪਿੰਗਲਵਾੜਾ ਸੰਸਥਾ ਵੱਲੋਂ। ਉਹਦੇ ਲਈ ਕਾਫੀ ਅਸੀਂ ਡੇਢ ਮਹੀਨਾ ਮਿਹਨਤ ਕੀਤੀ। ਪੰਜ ਕੁ ਅਸੀਂ ਆਪਣੀਆਂ ਮੀਟਿੰਗਸ ਕੀਤੀਆਂ, ਹਰ ਇੱਕ ਨੇ ਆਪਣਾ ਆਪਣਾ ਸੁਝਾਅ ਦਿੱਤਾ ਵੀ ਇੰਝ ਕਰ ਲੈਂਦੇ ਹਾਂ, ਉਂਝ ਕਰ ਲੈਂਦੇ ਹਾਂ। ਜੋ ਤੁਸੀਂ ਦੇਖ ਰਹੇ ਹੋ ਇੱਥੇ ਸਾਰੇ ਪਾਸੇ ਚਾਰਟ ਲੱਗੇ ਹੋਏ ਅਤੇ ਆਪਣੇ ਆਪਣੇ ਫਿਜ਼ੀਓਥੈਰੇਪੀ ਸੈਂਟਰ ਦਾ ਵੱਖਰਾ ਚਾਰਟ ਹੈ, ਬਣਾਵਟੀ ਅੰਗ ਕਰਨ ਦਾ ਵੱਖਰਾ ਚਾਰਟ ਹੈ, ਸਕੂਲਾਂ ਦਾ ਵੱਖਰਾ, ਜਿਹੜਾ ਰਿਹੈਬਿਲਿਟੇਸ਼ਨ ਹੈਗੀ ਹੈ ਜਿਹੜੇ ਮਰੀਜ਼ ਕੰਮ ਕਰਦੇ ਠੀਕ ਹੋ ਕੇ ਉਹਨਾਂ ਦਾ ਵੱਖਰਾ। ਤੋਂ ਇੱਕ ਸਾਰੇ ਚਾਰਟ ਅਸੀਂ ਬਣਾਏ ਆ ਨਾ ਪਿੰਗਲਵਾੜਾ ਇੱਕ ਝਾਤ ਅੰਗਰੇਜ਼ੀ 'ਚ, ਪੰਜਾਬੀ 'ਚ, ਸਾਰਾ ਕੁਛ ਮਿਹਨਤ ਕੀਤੀ। ਅਤੇ ਫਿਰ ਅਸੀਂ ਪੰਜ ਪ੍ਰੈਜੈਂਟੇਸ਼ਨ ਬਣਾਈਆਂ। ਪੰਜ ਪ੍ਰੈਜੈਂਟੇਸ਼ਨ ਦੇ ਵਿੱਚ ਇੱਕ ਤਾਂ ਐਕਟੀਵਿਟੀਜ਼ ਦੀ ਸੀਗੀ, ਇੱਕ ਸੀਗੀ ਭਗਤ ਜੀ ਦੇ ਮੈਸੇਜਿਸ ਕੀ ਨੇ, ਉਹ ਵੀ ਪ੍ਰੈਜੈਂਟੇਸ਼ਨ ਤੁਹਾਡੇ ਵੀ ਦੇਖਣ ਵਾਲੀਆਂ ਸਾਰਿਆਂ ਦੀਆਂ, ਬਾਅਦ ਵਿੱਚ ਮੈਂ ਸੋ ਕਹਾਂਗੀ ਤੁਸੀਂ ਦੇਖ ਕੇ ਹੀ ਜਾਇਓ। ਅਤੇ ਇੱਕ ਪ੍ਰੈਜੈਂਟੇਸ਼ਨ ਸੀ ਵੀ ਅਵਾਰਡਸ, ਭਗਤ ਜੀ ਨੂੰ ਕਿਹੜੇ ਕਿਹੜੇ ਅਵਾਰਡ ਮਿਲੇ, ਮੈਨੂੰ ਕਿਹੜੇ ਅਵਾਰਡ ਮਿਲੇ, ਅਤੇ ਅਸੀਂ ਭਗਤ ਪੂਰਨ ਸਿੰਘ ਅਵਾਰਡ ਕਿਹਨੂੰ ਕਿਹਨੂੰ ਦਿੱਤੇ।
ਇੱਕ ਉਹਦੇ 'ਤੇ ਸੀਗੀ, ਇੱਕ ਮੈਸੇਜਿਸ ਆਫ ਭਗਤ ਪੂਰਨ ਸਿੰਘ ਸੀਗੀ। ਤੋ ਇਸ ਤਰ੍ਹਾਂ ਜਿਹੜੀਆਂ ਪ੍ਰੈਜੈਂਟੇਸ਼ਨ ਤਿਆਰ ਕੀਤੀਆਂ, ਉੱਥੇ ਅਸੀਂ ਡਿਮਾਂਡ ਕੀਤੀ ਕਿ ਸਾਨੂੰ ਐਲ ਈ ਡੀ ਚਾਹੀਦੀ ਹੈ, ਦੋ ਐਲ ਈ ਡੀ ਵੀ। ਉੱਥੇ ਵਿੱਚ ਭਗਤ ਜੀ ਦੀ ਫਿਲਮ ਵੀ ਲਾਉਂਦੇ ਰਹੇ ਅਸੀਂ। ਬਾਕੀ ਸਾਡੀ ਜਿਹੜੀ ਟੀਮ ਸੀਗੀ, ਤੁਸੀਂ ਦੇਖ ਰਹੇ ਹੋ, ਇਹ ਅਸੀਂ ਵਰਦੀ ਵੀ ਇਹਨਾਂ ਦੀ ਬਣਾਈ ਸੀ।
ਹਾਂਜੀ। ਕਰਨੀ ਹੈ ਲਾਈਨ ਦੇ ਵਿੱਚ ਆਪਾਂ ਗੱਲ ਕਰ ਲਈਏ, ਜਿਹੜਾ ਆਪਾਂ ਸਟੋਲ ਉੱਥੇ ਲਗਾਏ ਸੀ, ਆਪਾਂ ਕੀ ਕੁਛ ਉੱਥੇ ਦਿਖਾ ਸਕੇ ਹਾਂ ਜਾਂ ਕਿਹੜੀ ਚੀਜ਼ਾਂ ਤੋਂ ਪ੍ਰਭਾਵਿਤ ਹੋ ਕੇ ਸਾਨੂੰ ਇਹ ਅਵਾਰਡ ਮਿਲਿਆ?
ਕੀ ਉਹਦਾ ਸਾਨੂੰ।
ਨਹੀਂ, ਅਵਾਰਡ ਤਾਂ ਤੁਹਾਨੂੰ
ਕਿਉਂਕਿ ਸਾਨੂੰ ਪਤਾ ਪਿੰਗਲਵਾੜਾ ਜਿਹੜੇ ਕੰਮ ਕਰਦਾ, ਦੁਨੀਆ ਦੇ ਵਿੱਚ ਕੋਈ ਨਹੀਂ ਕਰਦਾ। ਉਹ ਕਿਹੜੀਆਂ ਚੀਜ਼ਾਂ ਤੋਂ ਪ੍ਰਭਾਵਿਤ ਹੋਏ ਨੇ ਮੇਨ?
ਮਤਲਬ ਇੱਕ ਤਾਂ ਇਹ ਵੀ ਸਾਡੀ ਜਿਹੜੀ ਅਟਰੈਕਸ਼ਨ ਸੀਗੀ ਮੇਨ, ਸਾਡੀਆਂ ਕਿਤਾਬਾਂ ਜਿਹੜੀਆਂ ਫ੍ਰੀ ਸੀਗੀਆਂ, ਇਹ ਬੜੀ ਵੱਡੀ ਅਟਰੈਕਸ਼ਨ ਸੀਗੀ, ਕਿਉਂਕਿ ਕਿਸੇ ਸਟਾਲ ਦੇ ਉੱਤੇ ਤੁਹਾਨੂੰ ਆਮ ਜਿਹੜੇ ਆਪਣਾ ਪੈਂਫਲੇਟ ਜਿਹਾ ਦਿੰਦੇ ਆ ਵੀ ਅਸੀਂ ਆਹ ਕੰਮ ਕਰਦੇ ਆ, ਕੋਈ ਆਈ ਕੈਂਪ ਲਾਉਂਦਾ, ਕੋਈ ਕੁਛ ਲਾਉਂਦਾ, ਤਾਂ ਉਹਨਾਂ ਦੇ ਇੱਕ ਪੈਂਫਲੇਟ ਸੀਗੇ ਉਹਨਾਂ ਦੇ ਜਾਂ ਥੋੜ੍ਹੀ ਬਹੁਤੀ ਕੋਈ ਚੀਜ਼ ਉਹਨਾਂ ਦੇ। ਸਾਡੀ ਜਿਹੜੀ ਸਟਾਲ ਸੀ ਉਹਦੇ 'ਚ ਬੁੱਕਸ ਜਿਹੜੀਆਂ ਸੀਗੀਆਂ ਉਹ ਮੇਨ ਸੈਂਟਰ ਆਫ ਅਟਰੈਕਸ਼ਨ ਸੀਗੀ, ਔਰ ਜਿਹੜੀਆਂ ਬੁੱਕਸ ਸੀ ਉਹ ਕੀਮਤੀ ਬਹੁਤ ਸੀਗੀਆਂ, ਔਰ ਖਾਸ ਕਰਕੇ ਜਿਹੜਾ ਯੰਗ ਤਬਕਾ ਸੀਗਾ ਉਹ ਬੁੱਕਸ ਦੇ ਵਿੱਚ ਡਾਕਟਰ ਰੇਨੂ ਅਤੇ ਸਾਡੇ ਪ੍ਰਿੰਸੀਪਲ ਚਲੇ ਗਏ ਸ਼ਾਇਦ, ਇਹ ਦੋ ਜਾਣੇ ਬੁੱਕ ਸਟਾਲ 'ਤੇ ਹੀ ਸੀਗੇ। ਇਹ ਆਪਣਾ ਐਕਸਪੀਰੀਅੰਸ ਦੱਸਣਗੇ ਵੀ ਕਿੱਦਾਂ, ਥੋੜ੍ਹਾ ਜਿਹਾ ਤੁਸੀਂ ਸੁਣ ਲਓ, ਲਿਖਣਾ ਜੋ ਮਰਜ਼ੀ ਹੈ ਤੁਸੀਂ।
ਚਲੋ ਤੁਸੀਂ ਆਪਣਾ ਕਰ ਹਾਂਜੀ।
ਨਹੀਂ, ਮੈਂ ਤਾਂ ਆਪਣਾ ਨਹੀਂ ਹਰੇਕ ਦਾ।
ਉਹਨਾਂ ਦਾ ਉਹਨਾਂ ਤੋਂ ਬਾਅਦ ਚ ਕਰ ਲਾਂਗੇ।
ਅਤੇ ਉਹ ਜਿਹੜਾ ਮੇਨ ਐਕਸਟੈ ਜਿਹੜਾ ਸੈਂਟਰ ਆਫ ਅਟਰੈਕਸ਼ਨ ਸੀ, ਫਿਰ ਉਹਨਾਂ ਨੇ ਸਾਡਾ ਮਤਲਬ ਜਿਹੜਾ ਡੋਨੇਸ਼ਨ ਬਾਕਸ ਸੀ ਨਾ, ਉਹ ਨਹੀਂ ਰੱਖਣ ਦਿੱਤਾ। ਉਹਨਾਂ ਆਪਣੇ ਵੱਲੋਂ ਡੋਨੇਸ਼ਨ ਬਾਕਸ ਬਣਾਏ ਹੋਏ ਸੀਗੇ ਅਤੇ ਉਹ ਕੂਪਨ ਬਣਾਏ ਹੋਏ ਸੀ ਉਹਨਾਂ ਨੇ, ਉਹ ਕੂਪਨ ਹੀ ਪਾਉਂਦੇ ਸੀ ਲੋਕੀ ਜਿਨ੍ਹਾਂ ਨੇ ਜਿਹਨਾਂ ਨੇ ਪਾਉਣਾ ਸੀਗਾ ਉਹਦੇ ਵਿੱਚ। ਅਤੇ ਜਿਹੜੇ ਏ ਪੀ ਸਿੰਘ ਸੀ, ਅਰਵਿੰਦਰਪਾਲ ਸਿੰਘ, ਇਹ ਇੱਕੀ ਹਜ਼ਾਰ ਦੇ ਕੂਪਨ ਪਾ ਕੇ ਗਏ ਸੀ। ਮੇਰਾ ਖਿਆਲ ਪੈਸੇ ਵੀ ਸਾਡੇ ਸਟਾਲ, ਸਾਡੀ ਡੋਨੇਸ਼ਨ ਬਾਕਸ ਤੋਂ ਵੱਧ ਤੋਂ ਵੱਧ ਨਿਕਲੇ, ਛਿਆਨਵੇਂ ਹਜ਼ਾਰ ਰੁਪਈਆ ਮਤਲਬ ਸਾਡੇ ਉਹਦੇ ਡੋਨੇਸ਼ਨ ਬਾਕਸ 'ਚੋਂ ਨਿਕਲਿਆ।
ਸਾਡੇ ਹਾਂ, ਵੱਧ ਤੋਂ ਵੱਧ ਪੈਸੇ।
ਅਤੇ ਬਹੁਤ ਸਾਰੇ ਲੋਕਾਂ ਨਾਲ ਮਿਲਣ ਦਾ ਸਾਨੂੰ ਚਾਂਸ ਮਿਲਿਆ। ਨਿਊਰੋਲੋਜਿਸਟ ਆਏ ਹੋਏ ਸੀ ਪਤਾ ਨਹੀਂ ਕਿਹੜੀ ਸਾਈਡ ਤੋਂ, ਦੋ ਡਾਕਟਰ ਸੀਗੇ, ਬਾਕੀ ਮੈਨੂੰ ਨਾਮ ਨਹੀਂ ਯਾਦ ਆਉਂਦੇ, ਡਾਕਟਰ ਸਾਹਿਬ ਨੂੰ ਜ਼ਿਆਦਾ ਪਤਾ ਵੀ ਕਿਹਨੂੰ ਕੌਣ ਕੌਣ ਸਾਨੂੰ ਮਿਲੇ ਉੱਥੇ। ਇਹਨਾਂ ਨੇ ਮਤਲਬ ਦੋ ਜਣਿਆਂ ਨੇ ਬਹੁਤ ਮਿਹਨਤ ਕੀਤੀ ਹੈ, ਸਾਰਿਆਂ ਨੇ ਹੀ ਕੀਤੀ ਹੈ। ਐਵਰੀ ਮਤਲਬ ਪਰਸਨ, ਕੋਈ ਵੀ ਉੱਥੇ ਵਿਹਲਾ ਨਹੀਂ ਸੀ ਹੈਗਾ। ਤੁਸੀਂ ਦੇਖੋ ਡਾਕਟਰ ਸਾਹਿਬ ਸੀਗੇ, ਆਰ ਪੀ ਸਿੰਘ ਸੀਗੇ, ਡਾਕਟਰ ਸਾਹਿਬ ਸੀ, ਮਤਲਬ ਇਹ ਸਾਰੇ ਟੀਮ ਸਾਡੀ। ਫਿਰ ਅਸੀਂ ਉੱਥੇ ਨਾ ਅਸੀਂ ਵਿਜ਼ਿਟ ਬੁੱਕ ਵੀ ਲੈ ਗਏ ਸੀ ਨਾਲ। ਸਾਡੇ ਕੋਲ ਬਹੁਤ ਸਾਰਿਆਂ ਦੇ ਕੰਟੈਕਟ ਨੰਬਰ ਅਤੇ ਕਿਹੜੇ ਕਿਹੜੇ ਸਟੇਟ ਤੋਂ ਆਏ, ਔਰ ਇੰਟਰਨੈਸ਼ਨਲ ਲੈਵਲ 'ਤੇ ਸੀ, ਫਰਾਂਸ ਤੋਂ ਲੋਕ ਸੀ, ਨੇਪਾਲ ਤੋਂ ਵੀ ਲੋਕ, ਨੇਪਾਲ ਤੋਂ ਵੀ ਸੀਗੇ। ਔਰ ਡਾਕਟਰ ਏ ਪੀ ਸਿੰਘ ਬਹੁਤ ਜ਼ਿਆਦਾ ਪ੍ਰਭਾਵਿਤ ਸੀ ਸਾਡੇ ਪਿੰਗਲਵਾੜੇ ਤੋਂ। ਜਦੋਂ ਮੈਂ ਗੱਲ ਕੀਤੀ ਨਾ ਵੀ ਡਾਕਟਰ ਸਾਹਿਬ ਸਾਡਾ ਨਹੀਂ ਸਰਨਾ, ਇੱਕ ਇੱਕ ਸਟਾਲ, ਸਟਾਲਾਂ ਸਾਨੂੰ ਜ਼ਿਆਦਾ ਚਾਹੀਦੀਆਂ ਨੇ। ਹੁਣ ਡਾਕਟਰ ਸਾਹਿਬ ਮੈਨੂੰ ਪਤਾ ਤੁਸੀਂ ਬਹੁਤ ਕੰਮ ਕਰ ਰਹੇ ਹੋ, ਕੋਈ ਨਹੀਂ ਇੱਕ ਇੱਕ ਸਟਾਲ ਤੁਹਾਨੂੰ ਹੋਰ ਵੀ ਕੰਪਲੀਮੈਂਟਰੀ ਦੇ ਦਿਆਂਗੇ। ਤਾਂ ਉੱਥੇ ਇੱਕ ਭੁਪਿੰਦਰ ਸਿੰਘ ਕੋਹਲੀ ਸੀ, ਇੱਕ ਸਟਾਲ ਦੇ ਪੈਸੇ ਉਹਨਾਂ ਨੇ ਦਿੱਤੇ ਸਾਨੂੰ ਇੱਕ ਲੱਖ ਤੀਹ ਹਜ਼ਾਰ ਰੁਪਈਆ। ਔਰ ਉਸ ਤੋਂ ਬਾਅਦ ਅਸੀਂ ਫਿਰ ਇਹ ਰੱਖਿਆ ਵੀ ਗੁਰਦੁਆਰਿਆਂ ਬਿਨਾਂ ਨਹੀਂ ਸਾਡਾ ਗੁਜ਼ਾਰਾ ਹੈ। ਜਦੋਂ ਅਸੀਂ ਐਡੀ ਦੂਰ ਜਾਣਾ ਹੈ ਤੇ ਇਹ ਤਾਂ ਸਤਾਈ ਅਠਾਈ ਨੂੰ ਖਤਮ ਹੋ ਗਈ ਕਹਾਣੀ। ਫਿਰ ਕੁਛ ਸਾਡੀ ਟੀਮ ਦੇ ਮੈਂਬਰ ਉੱਥੇ ਰਹੇ ਅਤੇ ਅਸੀਂ ਦੋ ਗੁਰਦੁਆਰਿਆਂ 'ਚ ਫਿਰ ਅਸੀਂ ਆਪਣੇ ਨਾਲ ਸ਼ਾਮ ਨੂੰ ਸਾਡਾ ਪ੍ਰੋਗਰਾਮ ਸੀਗਾ ਫਿਜ਼ੀਓਥੈਰੇਪੀ ਸੈਂਟਰ, ਉਹਦੇ 'ਚ ਕਿੰਨੇ ਮਰੀਜ਼ ਜਿਹੜੇ ਜਿਹੜੇ ਤੁਰ ਜਿਹੜੇ ਤੁਰ ਬੈਠਦੇ ਸੀ, ਬੈਠ ਵੀ ਨਹੀਂ ਸਕਦੇ, ਉਹ ਬੈਠਣ ਲੱਗ ਗਏ, ਜਿਹੜੇ ਤੁਰਨ ਲੱਗ ਪਏ, ਕਿੰਨੇ ਮਰੀਜ਼ ਰੋਜ਼ ਜਿਹੜੇ ਨੇ ਉਹ ਆਉਂਦੇ ਆ। ਫਿਰ ਬਨਾਵਟੀ ਅੰਗ ਕੇਂਦਰ ਵੀ ਬਹੁਤ ਵੱਡੀ ਅਟਰੈਕਸ਼ਨ ਸੀਗੀ। ਇਹ ਸਾਡੇ ਬੱਚੇ ਦੱਸਦੇ ਆ ਵੀ ਬੀਜੀ, ਜਿੱਦਾਂ ਜਦੋਂ ਤੁਸੀਂ ਸਪੀਚ ਦਿੱਤੀ, ਉਸ ਤੋਂ ਅਗਲੇ ਦਿਨ ਬਿਲਕੁਲ ਡਿਫਰੈਂਟ ਸੀ ਲੋਕਾਂ ਦਾ ਜਿਹੜਾ ਬਿਹੇਵੀਅਰ, ਲੋਕਾਂ ਦਾ ਗੱਲ ਕਰਨ ਦਾ ਤਰੀਕਾ। ਇਹ ਗੁਰੂ ਗੁਰੂ ਦੀ ਕਿਰਪਾ ਹੈ। ਮੈਂ ਲਿਖਿਆ, ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦਾ ਮੈਂ ਮਤਲਬ ਦੱਸਿਆ, ਉਹ ਸ਼ੁਰੂ 'ਚ ਵੀ ਆਪਣੀ ਸਪੀਚ 'ਚ ਬੋਲਿਆ, ਅਖੀਰ 'ਚ ਵੀ ਬੋਲਿਆ। ਇੱਥੇ ਫੋਟੋ ਹੋਣੀ।
ਅਵਾਰਡ ਕਿਹੜਾ ਮਿਲਿਆ ਜੀ ਤੁਹਾਨੂੰ?
ਹਾਂਜੀ,
ਕਿਹੜਾ ਅਵਾਰਡ ਮਿਲਿਆ ਜੀ?
ਅਵਾਰਡ ਕਿੰਨਾ ਦਿੱਤਾ ਤੇ ਕਿੰਨਾ ਮਿਲਿਆ?
ਕਿੰਨਾ ਕਿਹੜਾ ਅਵਾਰਡ ਆ ਦਿਖਾ ਦਿਓ।
ਮਤਲਬ ਸਾਰੇ ਇੰਟਰਨੈਸ਼ਨਲ ਲੈਵਲ ਤੇ ਤੇਰਾਂ ਬੰਦਿਆਂ ਨੂੰ ਅਵਾਰਡ ਮਿਲਿਆ, ਜਿਨ੍ਹਾਂ ਵਿੱਚੋਂ ਇੱਕ ਪਿੰਗਲਵਾੜਾ, ਪੰਜਾਬ ਚੋਂ ਸਿਰਫ ਪਿੰਗਲਵਾੜਾ ਤੋਂ।